ਸ਼੍ਰੀ fatehgarh sahib ਦੀ ਸਭਾ ਤੇ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਇਸ ਸਾਲ ਵੀ ਗੁਰੂ ਸੇਵਾ ਸੇਵਕ ਜੱਥਾ ਤੇ ਸਮੂਹ ਸਾਧ ਸੰਗਤ ਮੁੰਡੀ ਖਰੜ ਵੱਲੋਂ ਲੰਗਰ ਲਗਾਏ ਗਏ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ। ਸੇਵਾਦਾਰਾਂ ਨੇ ਕਿਹਾ ਕਿ ਹਰ ਸਾਲ ਵਿਸ਼ਾਲ ਨਗਰ ਕੀਰਤਨ ਵੀ ਕੱਢੇ ਜਾਂਦੇ ਹਨ ਤੇ ਪਾਠ ਦੇ ਭੋਗ ਵੀ ਪਾਏ ਜਾਂਦੇ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਜੋ ਛੋਟੇ sahibzade ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਰਾਜ ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਨੂੰ ਸਮਰਪਿਤ ਜੋ ਕਿ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਮੇਨ ਜੀਟੀ ਰੋਡ ਦੇ ਉੱਤੇ ਕਰਵਾਏ ਜਾਂਦੇ ਹਨ। ਸੋ ਇਸ ਵਾਰ ਇਹ ਇੱਕੀਵਾਂ ਜੋ ਸਰਬ ਸਾਂਝਾ ਅਖੰਡ ਪਾਠ ਉਹਨਾਂ ਮਹਾਨ ਸ਼ਹੀਦਾਂ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਜੋ ਇੱਕੀਵਾਂ ਮਹਾਨ ਸਰਬ ਸਾਂਝਾ ਅਖੰਡ ਪਾਠ ਅਤੇ ਮਹਾਨ ਨਗਰ ਕੀਰਤਨ ਜੋ ਕਿ ਮੇਨ ਜੀਟੀ ਰੋਡ ਦੇ ਉੱਤੇ ਆਰੰਭ ਕੀਤੇ ਗਏ ਹਨ। ਸੋ ਅੱਜ ਮੱਧ ਦਾ ਦਿਨ ਹੈ ਅਖੰਡ ਪਾਠ ਸਾਹਿਬ ਦਾ ਤੇ ਅੱਜ ਗੁਰੂ ਕੇ ਲੰਗਰ ਵੀ ਅਟੁੱਟ ਚੱਲ ਰਹੇ ਹਨ। ਸਵੇਰ ਤੋਂ ਚਾਹ ਦੇ ਲੰਗਰ ਜੋ ਪੱਚੀ ਤਰੀਕ ਤੋਂ ਨਿਰੰਤਰ ਚੱਲ ਰਹੇ ਹਨ ਚੌਵੀ ਘੰਟੇ। ਸੋ ਕੱਲ੍ਹ ਅਠਾਈ ਤਰੀਕ ਨੂੰ ਸਵੇਰੇ ਛੇ ਵਜੇ ਜੋ ਅਖੰਡ ਪਾਠਾਂ ਦੇ ਉਹ ਭੋਗ ਉਹ ਪੈ ਜਾਣਗੇ। ਸੋ ਉਸ ਤੋਂ ਉਪਰੰਤ ਮਹਾਨ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਮੇਨ ਜੀਟੀ ਰੋਡ ਤੋਂ ਆਰੰਭ ਹੋ ਕੇ ਨਗਰ ਖੇੜੇ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਸਮਾਪਤੀ ਹੋਵੇਗੀ। ਸੋ ਸਾਰੀ ਸੰਗਤ ਨੂੰ ਬੇਨਤੀ ਕਿ ਭਾਈ ਆਓ, ਉਹਨਾਂ ਮਹਾਨ ਸ਼ਹੀਦਾਂ ਦੀ ਲਾਸਾਨੀ ਨੂੰ, ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਨਗਰ ਕੀਰਤਨਾਂ ਵਿੱਚ ਸ਼ਾਮਲ ਹੋ ਕੇ ਲੰਗਰਾਂ 'ਚ ਸੇਵਾ ਕਰਕੇ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਕੇ ਆਪਾਂ ਆਪਣੇ ਜੀਵਨ ਨੂੰ ਸਫਲੇ ਬਣਾਈਏ। ਨੌਜਵਾਨਾਂ ਨੂੰ ਬੇਨਤੀ ਹੈ ਕਿ ਭਾਈ ਆਓ, ਉਹਨਾਂ ਛੋਟੇ ਛੋਟੇ ਬੱਚਿਆਂ ਦੀ ਮਹਾਨ ਸ਼ਹੀਦੀ ਨੂੰ ਆਪਾਂ ਯਾਦ ਕਰੀਏ, ਨਸ਼ਿਆਂ ਤੋਂ ਦੂਰ ਹੋਈਏ, ਚਿੱਟੇ ਤੋਂ ਦੂਰ ਹੋਈਏ, ਕਿਉਂਕਿ ਉਹਨਾਂ ਦੀ ਸ਼ਹੀਦੀ ਨੂੰ ਜੇ ਯਾਦ ਰੱਖਿਆ ਜਾਊਗਾ ਤਾਂ ਸਾਡੀਆਂ ਪੀੜ੍ਹੀਆਂ ਬਚ ਸਕਦੀਆਂ ਹਨ। ਸੋ ਸਾਰੇ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਜਿਵੇਂ ਸਾਡੇ ਨਾਲ ਨੌਜਵਾਨ ਵੀਰ ਜੁੜ ਕੇ ਸਾਡੇ ਨਾਲ ਸੇਵਾ ਕਰ ਰਹੇ ਹਨ, ਸਾਰੇ ਨੌਜਵਾਨ ਵੀਰ ਹੋਰ ਵੀ ਆਓ, ਜੁੜੋ, ਸੇਵਾ ਕਰੋ, ਸਤਿਗੁਰਾਂ ਦੇ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜੋ shaheedi jor mela ਹੈ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਤਾਂ ਹੀ ਬਚ ਸਕਦੀਆਂ ਏ ਜੇ ਆਪਾਂ ਗੁਰਬਾਣੀ ਨਾਲ, ਬਾਣੀ ਬਾਣੇ ਨਾਲ ਜੋੜੂਗੇ। ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਿਹੋ ਜਿਹੀ ਹਵਾ ਚੱਲ ਰਹੀ ਹੈ। ਪੈਸਿਆਂ ਬਦਲੇ, ਗਹਿਣਿਆਂ ਬਦਲੇ, ਜ਼ਮੀਨਾਂ ਬਦਲੇ, ਕੋਠੀਆਂ ਬਦਲੇ ਆਪਣੇ ਧਰਮ ਖਰੀਦੇ ਜਾ ਰਹੇ ਆ। ਇਹਨਾਂ ਤੋਂ ਬਚੋ, ਉਹਨਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੇ ਧਰਮ ਬਚਾਏ ਆ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਾਡੀ ਕੌਮ ਦੇਸ਼ ਭਰ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਕਿ ਹਿੰਦੂਆਂ ਦੀ ਕਿੱਦਾਂ ਮਹਾਰਾਜ ਨੇ ਇੱਜ਼ਤ ਰੱਖੀ। ਇਹ ਜਿਹੜੇ ਅਸੀਂ ਸਾਡੇ ਆ ਭੈਣਾਂ ਸਿਰਾਂ ਵਿੱਚ ਸੰਧੂਰ ਪਾਉਂਦੀਆਂ, ਇਹ ਤਾਂ ਹੀ ਪੈਂਦੇ ਹਨ ਜੇ ਸਾਡੇ ਗੁਰੂ ਮਹਾਰਾਜ ਨੇ ਐਡੀ ਬੜੀ ਸ਼ਹੀਦੀ ਦਿੱਤੀ। ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਧਰਮ 'ਚ ਪੱਕੇ ਹੋਈਏ, ਨਸ਼ਿਆਂ ਤੋਂ ਦੂਰ ਰਹੀਏ, ਆਪਣੇ ਬੱਚਿਆਂ ਨੂੰ ਬਚਾਈਏ, ਆਪਣੇ ਧਰਮ ਨੂੰ ਕਿਸੇ ਦੇ ਧਰਮ ਦੇ ਹੱਥ ਨਾ ਫੜਾਈਏ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਅਸੀਂ ਸਾਰੇ ਧਰਮ ਦੀ ਇੱਜ਼ਤ ਕਰਦੇ ਹਾਂ। ਸਾਡਾ ਇੱਕੋ ਹੀ ਨਾਰਾ ਏ ਵੀ ਉਸ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ- ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਗੁਰੂ ਬਾਣੀ ਨਾਲ, ਗੁਰੂ ਪੰਥ ਨਾਲ ਜੋੜੀਏ, ਗੁਰੂ ਮਹਾਰਾਜ ਦੇ ਆ ਉਹ ਸ਼ਹੀਦੀਆਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਬੱਚੇ ਸਾਡੇ ਉੱਤੇ ਵਾਰੇ ਹਨ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਆਪਣੇ ਬੱਚਿਆਂ ਨੂੰ fatehgarh sahib ਲਿਜਾਈਏ, ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਤੇ ਉਹਨਾਂ ਦੀਆਂ ਸ਼ਹੀਦੀਆਂ ਬਾਰੇ ਦੱਸੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।